ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਕੀ ਵਾਰ ਮਹੱਲਾ ਪੰਜਵਾਂ। ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਤਿਸ ਜਨ ਕੇ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਬਾਣ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਮਹੱਲਾ ਪੰਜਵਾਂ। ਭਲਕੇ ਉਠ ਬ੍ਰਾਹਮਣਾ ਮੇਰੇ ਘਰ ਆਵਉ। ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਭਾਵਉ। ਨਾਮ ਸੁਣੇ ਨਾਮ ਸੰਗ ਰਹੈ ਨਾਮੇ ਲਿਵ ਲਾਵਉ। ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਹਰ ਨਾਮ ਵਾਪਾਰੀ ਨਾਨਕ ਵਡ ਭਾਗੀ ਪਾਵੋ। ਪੌੜੀ। ਜੋ ਤੁਧ ਭਾਵੈ ਸੋ ਭਲਾ ਸਚ ਤੇਰਾ ਭਾਣਾ। ਤੂੰ ਸਭ ਮੈਂ ਏਕ ਵਰਤਦਾ ਸਭ ਮਾਹਿ ਸਮਾਣਾ। ਥਾਨ ਥਨੰਤਰ ਰਵ ਰਹਿਆ ਜੀ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ Ladiwar Vichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮ ਅਰਜਨ ਦੇਵ ਜੀ ਦੀ ਵਾਰ ਆਰੰਭ ਹੋਈ ਹੈ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 318 ਅੰਗ ਤੇ ਸੁਸ਼ੋਭਿਤ ਹੈ। ਗਉੜੀ ਕੀ ਵਾਰ ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇਸੇ ਤਰ੍ਹਾਂ ਇੱਕ ਮੁਆਵਜੀ ਨੇ ਇੱਕ ਰਾਜਾ ਹੋਇਆ ਜਿਹਨੇ ਆਪਣੇ ਭਰਾ ਨੂੰ ਮਾਰਿਆ। ਭਰਾ ਦਾ ਇੱਕ ਪੁੱਤਰ ਸੀ ਛੋਟਾ ਕਮਾਲਦੀਨ, ਤੇ ਉਸਨੇ ਆ ਕੇ ਮੌਜਦੀਨ ਨੇ ਆ ਕੇ ਆਪਣੇ ਤਾਏ ਨੂੰ ਮਾਰਨਾ ਕੀਤਾ ਯੁੱਧ ਕਰਕੇ, ਤੇ ਉਹਦੀ ਵਾਰ ਕਮਾਲਦੀ ਦੀ ਵਾਰ ਢਾਡੀਆਂ ਨੇ ਗਾਈ ਹੈ। ਜਿਸ ਧੁਨ ਤੇ ਜਿਸ ਸੁਰ ਤੇ ਉਹ ਵਾਰ ਗਾਈ ਹੈ ਉਹਦਾ ਸੰਕੇਤ ਹੈ ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਕਮਾਲ ਦੀ ਰਾਜੇ ਦੀ ਜਿਹੜੀ ਧੁਨ ਦੀ ਵਾਰ ਗਾਈ ਗਈ ਹੈ ਜਿਸ ਧੁਨ 'ਚ, ਉਸ ਧੁਨ 'ਚ ਇਸ ਵਾਰ ਨੂੰ ਗਾਣਾ। ਪੰਜਵੇਂ ਪਾਤਸ਼ਾਹ ਦੀ ਇਹ ਵਾਰ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਨ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਹਰ ਹਰ ਨਾਮ ਜੋ ਜਨ ਜਪੈ, ਕਹਿੰਦੇ ਜਿਹੜਾ ਜਨ ਜਿਹੜਾ ਭਗਤ ਉਹ ਹਰੀ ਦਾ ਨਾਮ ਜਪੇ, ਉਹੀ ਪ੍ਰਵਾਨ ਹੈ, ਉਹੀ ਆਇਆ ਸਫਲ ਹੈ। ਆਇਆ ਸਫਲ ਤਾਹੂ ਕੋ ਗਣੀਐ, ਹਰ ਹਰ ਨਾਮ ਰਸਨ ਜਸ ਭਣੀਐ। ਜਿਹੜਾ ਕਹਿੰਦੇ ਰਸਨਾ ਦੇ ਨਾਲ ਨਿਰੰਕਾਰ ਦਾ ਨਾਮ ਜਪਦਾ ਉਹੀ ਸਫਲ ਮੰਨੋ। ਇੱਥੇ ਵੀ ਕਹਿੰਦੇ ਨੇ ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਨ। ਉਹੀ ਪ੍ਰਵਾਨ ਹੈ ਜਿਹਨੇ ਹਰੀ ਦਾ ਨਾਮ ਜਪਿਆ। ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਬਾਣ। ਉਸ ਭਗਤ ਦੇ ਬਲਿਹਾਰਣੇ ਜਾਣਾ ਕਰਦਾ ਹਾਂ ਜਿਨ੍ਹਾਂ ਨੇ ਉਸ ਭਜਿਆ ਪ੍ਰਭ ਨਿਰਬਾਣ। ਨਿਰਬਾਣ ਭਾਵ ਜਿਹਦਾ ਕੋਈ ਐਂਡ ਪੁਆਇੰਟ ਨਹੀਂ ਹੈ, ਜਿਹਨੂੰ ਕਿਸੇ ਦਾ ਆਸਰਾ ਨਹੀਂ ਹੈ, ਉਹ ਨਿਰੰਕਾਰ ਜਿਹਨੇ ਭਜਨਾ ਕੀਤਾ ਨਾਨਕ ਉਹਦੇ ਬਲਿਹਾਰਣੇ ਹੈ। ਜਨਮ ਮਰਨ ਦੁੱਖ ਕੱਟਿਆ ਹਰ ਪੇਠਿਆ ਪੁਰਖ ਸੁਜਾਨ। ਕਹਿੰਦੇ ਫਿਰ ਉਹਦਾ ਜਨਮ ਮਰਨ ਦਾ ਦੁੱਖ ਵੀ ਕੱਟਿਆ ਗਿਆ, ਕਿਉਂਕਿ ਉਹਨੇ ਨਿਰਬਾਣ ਨੂੰ ਗਾਇਆ। ਨਿਰਬਾਣ kirtan ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਇੱਕ ਨਿਰਬਾਣ ਉਹ ਨਿਰੰਕਾਰ ਦਾ ਬਿਨਾਂ ਕਿਸੇ ਆਸਰੇ ਵਾਲਾ ਜਿਹੜਾ ਉਹ ਸ਼ਬਦ ਹੈ ਨਾ, ਉਹਨੂੰ ਗਾਣਾ ਕਰ, ਕਹਿੰਦੇ ਇੱਕ ਨਿਮਖ, ਇੱਕ ਖਿਨ ਮਾਤਰ ਅੱਖ ਫੌਰਨ ਜਿੰਨੇ ਸਮੇਂ 'ਚ ਹੀ ਛੁੱਟ ਜਾਏਗਾ। ਕਹਿੰਦੇ ਨਿਰਬਾਣ ਹੋ ਕੇ ਗਾਣਾ ਕਰ। ਜਨਮ ਮਰਨ ਦੁੱਖ ਕੱਟਿਆ ਹਰ ਭੇਟਿਆ ਪੁਰਖ ਸੁਜਾਨ। ਫਿਰ ਕਹਿੰਦੇ ਜਨਮ ਮਰਨ ਦਾ ਦੁੱਖ ਵੀ ਕੱਟਿਆ ਜਾਂਦਾ ਹੈ ਤੇ ਉਹ ਜਿਹੜਾ ਪੁਰਖ ਸੁਜਾਨ ਹੈ, ਜਿਹੜਾ ਮੇਰਾ ਮਾਲਕ ਹੈ, ਉਹ ਵੀ ਮਿਲ ਜਾਂਦਾ ਹੈ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸਚ ਆਤਾਨ। ਸੰਤ ਸੰਗ ਸਾਗਰ ਤਰੇ, ਐਸੇ ਸਤਸੰਗੀਆਂ ਦੀ ਸੰਗਤ 'ਚ ਰਹਿ ਕੇ ਇਹ ਭਵਜਲ ਸੰਸਾਰ ਸਮੁੰਦਰ 'ਚ ਤਰ ਜਾਈਦਾ। ਜਨ ਨਾਨਕ ਸੱਚਾ ਤਾਨ, ਦਾਸ ਨਾਨਕ ਨੂੰ ਵੀ ਸੱਚਾ ਹੀ ਆਸਰਾ। ਹੁਣ ਕਹਾਂਗੇ ਭਵ ਸਾਗਰ ਕਿਹੜਾ ਹੈ? ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿੰਦੇ ਪਤਾ ਨਹੀਂ ਬੇੜੀ ਮਝਧਾਰ ਦੇ ਵਿੱਚ, ਮਝਧਾਰ ਕਿਹੜੇ ਵਿਸ਼ੇ ਵਿਕਾਰਾਂ ਰੂਪੀ, ਕਦੋਂ ਕਿੱਧਰ ਨੂੰ ਮਨ ਕਿਹਦਾ ਡੋਲ ਜਾਏ, ਕਹਿੰਦੇ ਕੋਈ ਪਤਾ ਨਹੀਂ, ਕੋਈ ਇਤਬਾਰ ਨਹੀਂ ਹੈ। ਇਸ ਲਈ ਇਸ ਤੇ ਕਹਿੰਦੇ ਸੰਸਾਰ ਦੇ ਵਿੱਚ ਜਿਹੜਾ ਆਪ ਪ੍ਰਵਾਨ ਹੈ, ਜਿਹੜਾ ਨਾਮ ਜਪ ਰਿਹਾ ਨਿਰੰਕਾਰ ਦਾ, ਕਹਿੰਦੇ ਉਹਦਾ ਸੰਗ ਕਰਿਆ ਤਰ ਜਾਏਗਾ। ਮਹੱਲਾ ਪੰਜਵਾਂ। ਭਲਕੇ ਉੱਠ ਪਰਾਹੁਣਾ ਮੇਰੇ ਘਰ ਆਵਾ। ਐਸਾ ਕੋਈ ਮਨੁੱਖ, ਪੰਜਵੇਂ ਪਾਤਸ਼ਾਹ ਦਾ ਸ਼ਲੋਕ ਸ਼ਰਵਣ ਕੀਤਾ ਹੈ, ਸਿਰਲੇਖ ਦੇ ਦਿੱਤਾ ਵੀ ਉਹ ਪ੍ਰਵਾਨ ਹੈ ਜਿਹਨੇ ਨਿਰੰਕਾਰ ਦਾ ਨਾਮ ਜਪਿਆ, ਉਹਦਾ ਜਨਮ ਮਰਨ ਦੁੱਖ ਕੱਟਿਆ ਗਿਆ, ਜਿਹੜਾ ਸੰਗ ਕਰਦਾ ਉਹ ਵੀ ਤਰ ਜਾਂਦਾ ਹੈ। ਤੇ ਫਿਰ ਮਹੱਲੇ 'ਚ ਬਖਸ਼ਿਸ਼ ਕਰ ਰਹੇ ਨੇ, ਭਲਕੇ ਉੱਠ ਪਰਾਹੁਣਾ। ਕਹਿੰਦੇ ਜੇ ਅਗਰ ਅੰਮ੍ਰਿਤ ਵੇਲੇ ਕੋਈ ਇਹ ਜਿਹਾ ਪ੍ਰਾਹੁਣਾ ਮੇਰੇ ਘਰ ਆਵੋ, ਐਸਾ ਗੁਰਮੁਖ ਰੂਪੀ ਪ੍ਰਾਹੁਣਾ ਮੇਰੇ ਘਰ ਆਵੇ ਜਿਹੜਾ ਆਪ ਵੀ ਮੁਕਤ ਹੋਵੇ, ਆਪ ਮੁਕਤ ਅਵਰਾਂ ਮੁਕਤ ਕਰਾਵੇ, ਆਪ ਮੁਕਤ ਹੋਵੇ ਤੇ ਹੋਰਨਾਂ ਨੂੰ ਵੀ ਮੁਕਤ ਕਰਾਵੇ, ਐਸਾ ਕੋਈ ਸੰਤ ਭਗਤ। ਜ਼ਰੂਰੀ ਨਹੀਂ ਹੈ ਚੋਲਾ ਪਾਉਣ ਵਾਲਾ ਹੀ ਸੰਤ ਹੋ ਸਕਦਾ ਹੈ, ਤੇ ਸਤਿਗੁਰੂ ਕਹਿੰਦੇ ਨੇ ਪਾੜੇ ਲੀੜਿਆਂ ਵਾਲਾ ਵੀ ਸੰਤ ਹੋ ਸਕਦਾ ਹੈ। ਭਗਤ ਰਵਿਦਾਸ ਜੀ ਜੁੱਤੀਆਂ ਗੰਢਣ ਵਾਲੇ ਸਨ। ਬਾਬਾ ਕਬੀਰ ਸਾਹਿਬ ਆਪਾਂ ਦੇਖ ਸਕਦੇ ਹਾਂ ਬ੍ਰਾਹਮਣ ਜਾਤੀ ਦੇ ਸਨ। ਬਾਬਾ ਫਰੀਦ ਜੀ ਸੂਫੀ ਸ਼ੇਖ ਫਰੀਦ ਹੋਏ ਨੇ।
ਸੂਫੀ ਨੇ, ਮੁਸਲਮਾਨ ਨੇ, ਪਰ ਦੀਨ ਕਿੱਦਾਂ ਪੱਕਾ। ਕਹਿੰਦੇ ਇਹ ਜੇ ਕੋਈ ਵੀ ਮੇਰੇ ਘਰ ਆ ਜਾਏ ਪਰ ਹੋਵੇ ਗੁਰਮੁਖ। ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਭਾਵ। ਕਹਿੰਦੇ ਫਿਰ ਪਾਉ ਪਖਾਲਾ ਭਾਵ ਪੈਰ ਵੀ ਧੋਵਾਂ, ਉਹਦੀ ਆਓ ਭਗਤ ਵੀ ਕਰਾਂ, ਤੇ ਮਨ ਤਨ ਨਿਤ ਭਾਵੋ, ਕਹਿੰਦੇ ਮਨ ਤੇ ਤਨ ਕਰਕੇ ਨਿਤਾ ਪ੍ਰਤੀ ਉਹਦੇ ਸੇਵਾ ਕਰਾਂ। ਨਾਮ ਸੁਣੇ ਨਾਮ ਸੰਗ ਰਹਿ ਨਾਮੇ ਲਿਵ ਲਾਵੋ। ਨਾਮ ਸੁਣੇ ਫਿਰ ਕਹਿੰਦੇ ਨਾਮ ਉਸ ਤੋਂ ਸੁਣਾ, ਨਾਮ ਸੰਗ੍ਰਹਿ, ਨਾਮ ਇਕੱਠਾ ਵੀ ਕਰਾਂ, ਗੁਰੂ ਦੀ ਵਡਿਆਈ ਵੀ ਲਵਾਂ, ਲਿਵ ਲਾਵੋ ਤੇ ਮੇਰੀ ਲਿਵ ਵੀ ਸੁਰਤੀ ਵੀ ਨਿਰੰਕਾਰ ਨਾਲ ਜੁੜ ਜਾਏ। ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਫਿਰ ਕਹਿੰਦੇ ਜੇ ਸਿਰਫ ਧਨ ਹੀ ਨਹੀਂ ਇਕੱਠਾ ਹੁੰਦਾ, ਐਸਾ ਜੇ ਕੋਈ ਗੁਰਮੁਖ ਆ ਜਾਏ ਗ੍ਰਹਿ ਧਨ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ, ਉਹ ਘਰ ਪੂਜਣ ਯੋਗ ਹੋ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਸਾਗ ਭਲੀ ਸੁਹਾਵੀ ਛਾਪਰੀ ਜਾਮੈ ਹਰ ਗੁਣ ਗਾਏ, ਕਿਤੀ ਕਾਜ ਨਾ ਧੌਲ ਹਰ ਜਿਤ ਹਰ ਬਿਸਰਾਏ। ਕਹਿੰਦੇ ਉਹ ਘਰ ਕਹਿੰਦੇ ਸ਼ਮਸ਼ਾਨ ਤੋਂ ਵੱਧ ਨਹੀਂ ਜਿੱਥੇ ਨਿਰੰਕਾਰ ਵਿਸਰ ਗਿਆ। ਉਹ ਭਲੀ ਸੁਹਾਵੀ ਛਾਪਰੀ ਵੀ ਸੁਹਾਵੀ ਹੈ, ਭਲੀ ਹੈ, ਸੋਭਨੀਕ ਹੈ, ਜਿੱਥੇ ਨਿਰੰਕਾਰ ਯਾਦ ਹੈ ਉਹ ਸਵਰਗ ਹੈ, ਜਿੱਥੇ ਨਿਰੰਕਾਰ ਯਾਦ ਹੈ। ਤੇ ਇੱਥੇ ਆਪਾਂ ਉਹੀ ਪੜ੍ਹ ਰਹੇ ਸਾਂ, ਸਤਿਗੁਰੂ ਕਹਿੰਦੇ ਨੇ ਗ੍ਰਹਿ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਜਿੱਥੇ ਨਿਰੰਕਾਰ ਦੇ ਗੁਣ ਗਾਏ ਗਏ, ਐਸੇ ਗੁਰਮੁਖ ਨੇ ਆ ਕੇ ਵਡਿਆਈ ਕੀਤੀ ਹੈ, ਕਹਿੰਦੇ ਮੇਰਾ ਧਨ ਘਰ ਵੀ ਪਵਿੱਤਰ ਹੋਵੇ, ਸਾਰਾ ਕੁਝ ਪਵਿੱਤਰ ਹੋ ਗਿਆ, ਮਨ ਵੀ ਪਵਿੱਤਰ ਹੋ ਗਿਆ, ਕਿਉਂਕਿ ਹਰੀ ਦੇ ਗੁਣ ਗਾਏ। ਹਰ ਨਾਮ ਵਪਾਰੀ ਨਾਨਕਾ ਵਡ ਭਾਗੀ ਪਾਵੋ। ਹਰ ਨਾਮ ਐਸਾ ਨਾਮ ਦਾ ਵਪਾਰੀ ਨਾਨਕਾ ਵੱਡੇ ਭਾਗਾਂ ਨਾਲ ਮਿਲਦਾ ਹੈ। ਦਾਸ ਨਾਨਕ ਕਹਿੰਦਾ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ। ਜਿਹੜਾ ਆਪ ਵੀ ਮੁਕਤ ਹੋਵੇ ਤੇ ਦੂਜੇ ਨੂੰ ਮੁਕਤ ਕਰਾਉਣ ਲਈ ਵੀ ਘਰਾਂ 'ਚ ਜਾਵੇ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਆਪ ਮੁਕਤ ਸਨ, ਚਾਰ ਉਦਾਸੀਆਂ ਮੁਕਤੀ ਕਰਨ ਲਈ ਕੀਤੀਆਂ ਨੇ, ਤੇ ਉਹੀ ਰੋਹ ਰੀਤ ਚੱਲ ਰਹੀ ਹੈ। ਕੋਈ ਵੀ ਭਗਤ ਸੰਤ ਹੈ ਉਹ ਵੀ ਉਦਾਸੀਆਂ ਕਰਦਾ, ਭਾਵ ਘਰ ਘਰ ਜਾ ਕੇ ਉਧਾਰ ਕਰਦਾ ਹੈ। ਪੌੜੀ ਜੋ ਤੁਧ ਭਾਵੈ ਸੋ ਭਲਾ ਸਚ ਤੇਰਾ ਭਾਣਾ। ਮੇਰੇ ਸਤਿਗੁਰੂ ਜਿਹੜਾ ਤੈਨੂੰ ਚੰਗਾ ਲੱਗਦਾ ਹੈ ਉਹੀ ਭਲਾ ਹੈ। ਸੱਚ ਤੇਰਾ ਭਾਣਾ, ਤੇਰੇ ਭਾਣੇ ਦੇ ਵਿੱਚ ਕੋਈ ਕਮੀ ਨਹੀਂ ਹੈ, ਸੱਚਾ ਹੈ, ਝੂਠ ਨਹੀਂ ਹੈ। ਸੱਚ ਹੈ ਸੱਚ ਰਹੇਗਾ, ਸੱਚ ਹੈ ਹੋਸੀ। ਤੂੰ ਸਭ ਮੈਂ ਏਕ ਵਰਤਦਾ ਸਭ ਮਾਹੇ ਸਮਾਣਾ। ਸਭਨਾਂ ਦੇ ਵਿੱਚ ਤੂੰ ਇੱਕ ਰੂਪ ਵਰਤ ਰਿਹਾ, ਸਭ ਮਾਹੇ ਸਮਾਣਾ, ਸਾਰਿਆਂ ਵਿੱਚ ਸਮਾਇਆ ਵੀ ਇੱਕ ਹਿਸਾਬ ਹੈ, ਕਮੀ ਕੋਈ ਨਹੀਂ ਹੈ। ਨਾਨਕ ਪ੍ਰਭ ਸਰਣਾਗਤੀ ਸਤ ਸਤ ਕੁਰਬਾਨ, ਮਾਫ ਕਰਨਾ, ਥਾਨ ਥਨੰਤਰ ਰਵ ਰਿਆ ਜੀ ਅੰਦਰ ਜਾਣਾ। ਥਾਨ ਥਨੰਤਰ ਭਾਵ ਕਣ ਕਣ ਦੇ ਵਿੱਚ ਰਵ ਰਿਆ, ਰਮਿਆ ਹੋਇਆ ਮੁਕੰਮਲ ਤੌਰ ਤੇ।
ਜੀ ਅੰਦਰ ਜਾਣਾ, ਜੀਆਂ ਦੇ ਅੰਦਰ ਵੀ ਤੂੰ ਵਰਤ ਰਿਹਾ, ਜਾਣਦਾ ਵੀ ਤੂੰ ਹੈ। ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ। ਸਤ ਸੰਗਤ ਮਿਲ ਕੇ ਮੇਰੇ ਸਤਿਗੁਰੂ ਇਹ ਤੇਰਾ ਭਾਣਾ ਸੱਚਾ ਸਿੱਖਣ ਦੀ ਸਮਰੱਥਾ ਮਿਲਦੀ ਹੈ। ਐਸਾ ਕੋਈ ਗੁਰਮੁਖ ਮਿਲਦੇ ਜਿਨ੍ਹਾਂ ਦੀ ਸੰਗਤ ਕਰਕੇ ਤੇਰੇ ਨਾਲ ਇੱਕਮਿਕ ਹੋਣ ਦੀ ਜਾਚ ਮਿਲ ਜਾਏ, ਤੇਰੇ ਨਾਲ ਇੱਕਮਿਕ ਹੋ ਸਕਾਂ, ਤੇਰਾ ਭਾਣਾ ਸਮਝ ਸਕਾਂ। ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ। ਨਾਨਕ ਪ੍ਰਭ ਮੇਰੇ ਸਤਿਗੁਰੂ, ਦਾਸ ਨਾਨਕ ਮੇਰੇ ਸਤਿਗੁਰੂ ਤੇਰੀ ਸ਼ਰਨ ਤੇ ਆਇਆ ਹੈ, ਸਦ ਸਦ ਕੁਰਬਾਨਾ, ਤੇਰੇ ਤੋਂ ਸਦਾ ਹਮੇਸ਼ਾ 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 ਲਈ ਕੁਰਬਾਨ ਬਲਿਹਾਰਣੇ ਜਾਂਦਾ ਹੈ, ਕਿਉਂਕਿ ਤੂੰ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਚੜਾਵੈ। ਤੂੰ ਮੇਰੇ ਸਤਿਗੁਰੂ ਖਲ ਪੰਡਿਤ ਤੇ ਮੂਰਖ ਕਰਬੋ ਮੂਰਖ ਤੇ ਮੁਗਦਾਰੀ, ਰਾਜਾ ਤੇ ਜੋ ਭੇਖਾਰੀ ਤੇ ਜੋ ਰਾਜ ਕਰਾਵੈ ਰਾਜਾ ਤੇ ਭੇਖਾਰੀ। ਤੇ ਮੇਰੇ ਸਤਿਗੁਰੂ ਤੂੰ ਸਮਰੱਥ ਹੈ, ਹਰ ਕੁਝ ਕਰਨ ਦੇ ਸਮਰੱਥ ਹੈ, ਵਿਗੜਦੀਆਂ ਨੂੰ ਸੰਭਾਲਣ ਦੇ ਸਮਰੱਥ ਹੈ ਤੇ ਬਣਦੀਆਂ ਨੂੰ ਵਿਗਾੜਨ ਦੇ ਸਮਰੱਥ ਹੈ। ਮੇਰੇ ਸਤਿਗੁਰੂ ਤੇਰੇ ਅੱਗੇ ਅਰਜ਼ੋਈ ਹੈ, ਮਿਹਰ ਕਰ, ਸੁੱਖ ਸ਼ਾਂਤੀ ਬਖਸ਼, ਸਾਰਿਆਂ ਦੇ ਅੱਗੇ ਮਿਹਰ ਭਰਿਆ ਹੱਥ ਰੱਖ, ਸਾਰਿਆਂ ਦੇ ਸਿਰ ਤੇ ਆਪਣੀ ਨਜ਼ਰ ਸਵੱਲੀ ਰੱਖ। ਇਹੀ ਸਤਿਗੁਰੂ ਅੱਜ ਦੇ ਫਰਮਾਨ 'ਚ ਬਖਸ਼ਿਸ਼ ਕਰ ਰਹੇ ਨੇ ਐਸੇ ਗੁਰਮੁਖ ਦੀ ਸੰਗਤ ਦੇ, ਜਿਹਦੀ ਸੰਗਤ ਆਇਆ ਤੇਰਾ ਨਾਮ ਜਪਿਆ ਜਾਏ, ਤੇਰੀ ਵਡਿਆਈ ਕੀਤੀ ਜਾ ਸਕੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾਲ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।